ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਸ਼ਲੋਕ ਆਉਂਦਾ ਹੈ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬਡੇ ਬਡੇ ਅਹੰਕਾਰੀਆਂ ਨਾਨਕ ਗਰਭ ਗਲੇ। ਇਹ ਸ਼ਲੋਕ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਵੇਲੇ ਉਚਾਰਨ ਕੀਤਾ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਗੁਰੂ ਦਾ ਸਿੱਖ ਤੇ ਮਸਕੀਨੀਆਂ ਪਹਿਲਵਾਨ ਪਹੁੰਚਿਆ। ਜਿਹੜਾ ਮਸਕੀਨੀਆਂ ਪਹਿਲਵਾਨ ਗੁਰੂ ਦੇ ਸਿੱਖ ਕੀ ਸ਼ਰਧਾ ਵੇਖ ਕੇ ਗੁਰੂ ਦੇ ਸਿੱਖ ਦੇ ਪਾਸੋਂ ਅਖਾੜੇ ਦੇ ਵਿੱਚ ਢਹਿ ਗਿਆ ਸੀ ਅਤੇ ਗੁਰੂ ਦਾ ਸਿੱਖ ਮਸਕੀਨੀਏ ਪਹਿਲਵਾਨ ਦੇ ਪਾਸੋਂ ਜਿੱਤ ਗਿਆ ਸੀ। ਹੋਇਆ ਇਸ ਤਰ੍ਹਾਂ ਕਿ ਇੱਕ ਸਿੱਖ ਨੇ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਆ ਕੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੇ ਬੇਨਤੀ ਕੀਤੀ। ਆਖਣ ਲੱਗਾ, ਸਤਿਗੁਰੂ ਜੀ, ਕਿਰਪਾ ਕਰੋ, ਮੈਨੂੰ ਆਪਣਾ ਸਿੱਖ ਬਣਾ ਲਓ, ਸਿੱਖੀ ਦੀ ਦਾਤ ਦੇ ਦਿਓ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਸਿੱਖਾ, ਸਿੱਖੀ ਮਿਲਦੀ ਨਹੀਂ, ਸਿੱਖੀ ਕਮਾਈ ਜਾਂਦੀ ਹੈ। ਸਿੱਖ ਨੂੰ ਆਪਣਾ ਜੀਵਨ ਬਣਾਉਣਾ ਪੈਂਦਾ ਹੈ, ਫਿਰ ਸਿੱਖੀ ਆਪਣੇ ਆਪ ਹੀ ਪ੍ਰਾਪਤ ਹੋ ਜਾਂਦੀ ਹੈ। ਉਸ ਸਿੱਖ ਦੀ ਆਸ ਮੁਰਾਦ ਪੂਰੀ ਕਰਨ ਵਾਸਤੇ, ਮਨ ਪੱਕਾ ਕਰਨ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਨੂੰ ਇੱਕ ਸੁਨੇਹਾ ਦਿੱਤਾ ਹੁਕਮਨਾਮੇ ਦੇ ਰੂਪ ਦੇ ਵਿੱਚ। ਆਖਣ ਲੱਗੇ ਗੁਰੂ ਸਾਹਿਬ ਜੀ ਮਹਾਰਾਜ, ਆ ਸਾਡਾ ਹੁਕਮਨਾਮਾ ਲੈ ਜਾ, ਸਾਡੇ ਦੱਸੇ ਅਨੁਸਾਰ ਜਿੱਥੇ ਇਹ ਹੁਕਮਨਾਮਾ ਲੈ ਕੇ ਤੂੰ ਜਾਣਾ, ਉੱਥੇ ਇੱਕ ਸਿੱਖ ਰਹਿੰਦਾ ਜਿਹੜਾ ਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਉਸ ਨੂੰ ਇਹ ਹੁਕਮ ਜਾ ਕੇ ਦੇ ਦੇਵੀਂ। ਤੇ ਜਦੋਂ ਉਹ ਹੁਕਮਨਾਮਾ ਲੈ ਕੇ ਤੁਰਨ ਲੱਗਾ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੂਸਰਾ ਹੁਕਮ ਫੇਰ ਕਰ ਦਿੱਤਾ। ਆਖਣ ਲੱਗੇ, ਇੱਕ ਕੰਮ ਹੋਰ ਕਰੀਂ, ਜਦੋਂ ਹੁਕਮਨਾਮਾ ਦੇਵੇਂਗਾ, ਪਹਿਲਾਂ ਇਸ ਹੁਕਮਨਾਮੇ ਦੀ 100 ਰੁਪਈਆ ਭੇਟਾ ਉਸ ਸਿੱਖ ਦੇ ਕੋਲੋਂ ਲੈ ਲਵੀਂ। ਉਸ ਸਮੇਂ 100 ਰੁਪਈਏ ਦੀ ਬਹੁਤ ਜ਼ਿਆਦਾ ਕੀਮਤ ਸੀ। ਸੋ ਉਹ ਸਿੱਖ ਆਪਣਾ ਸਫ਼ਰ ਤੈਅ ਕਰਦਿਆਂ ਹੋਇਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦੱਸੇ ਹੋਏ ਪਤੇ ਤੇ ਪਹੁੰਚਿਆ। ਪੁੱਛਦਾ ਹੋਇਆ ਉਸ ਸਿੱਖ ਦੇ ਘਰ ਗਿਆ।
ਜਿਸ ਵੇਲੇ ਜਾ ਕੇ ਦੱਸਿਆ ਕਿ ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਭੇਜਿਆ ਹੋਇਆ ਤੁਹਾਡੇ ਕੋਲ ਆਇਆ, ਗੁਰੂ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਆਇਆ, ਉਹ ਸਿੱਖ ਬੜਾ ਖੁਸ਼ ਹੋਇਆ। ਬੜੀ ਉਸਨੇ ਆਓ ਭਗਤ ਕੀਤੀ, ਜਲ ਪਾਣੀ ਨਾਲ ਸੇਵਾ ਕੀਤੀ। ਆਖਣ ਲੱਗਾ, ਧੰਨ ਭਾਗ ਆ ਮੇਰੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੈਨੂੰ ਯਾਦ ਕੀਤਾ ਤੇ ਤੁਹਾਡੇ ਰੂਪ ਦੇ ਵਿੱਚ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਹੋ ਗਏ ਆ। ਮੇਰੇ ਗਰੀਬ ਦੇ ਘਰ ਤੁਸਾਂ ਨੇ ਚਰਨ ਪਾਏ ਨੇ। ਸਿੱਖ ਸੱਚਮੁੱਚ ਹੀ ਬੜਾ ਗਰੀਬ ਸੀ। ਬੜੀ ਮੁਸ਼ਕਲ ਦੇ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਸੋ ਹੋਇਆ ਕੀ ਹੈ, ਉਸਨੇ ਹੁਕਮਨਾਮੇ ਬਾਰੇ ਦੱਸਿਆ ਤੇ ਸਿੱਖ ਨੇ ਆਪਣੇ ਹੱਥ ਅੱਡੇ, ਆਖਣ ਲੱਗਾ, ਲਿਆਓ ਗੁਰੂ ਦਾ ਹੁਕਮਨਾਮਾ ਦਿਓ। ਤਾਂ ਸਿੱਖ ਨੇ, ਜਿਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭੇਜਿਆ ਸੀ, ਆਖਣ ਲੱਗਾ ਕਿ ਨਹੀਂ, ਗੁਰੂ ਦਾ ਹੁਕਮ ਹੈ, ਇਸ ਹੁਕਮਨਾਮੇ ਨੂੰ ਲੈਣ ਤੋਂ ਪਹਿਲਾਂ ਇਹਦੀ ਭੇਟਾ ਇੱਕ 100 ਰੁਪਈਆ ਤੁਹਾਨੂੰ ਦੇਣੀ ਪਏਗੀ। 100 ਰੁਪਈਆ ਦਿਓਗੇ ਤਾਂ ਹੁਕਮਨਾਮਾ ਮਿਲੇਗਾ। ਸਿੱਖ ਨੇ ਆਖਿਆ, ਠੀਕ ਹੈ। ਘਰ ਦੇ ਵਿੱਚ ਭਾਵੇਂ 100 ਰੁਪਈਆ ਨਹੀਂ ਸੀ, ਪਰ ਉਸਨੇ ਉਸ ਸਿੱਖ ਨੂੰ ਉੱਥੇ ਹੀ ਬਿਠਾਇਆ। ਘਰ ਦੇ ਵਿੱਚੋਂ ਕੁਝ ਸਮਾਨ ਵੇਚ ਕੇ ਉਹ ਬਾਹਰੋਂ 100 ਰੁਪਈਆ ਲੈ ਕੇ ਆਇਆ। ਉਸ ਸਿੱਖ ਦੇ ਕੋਲੋਂ ਹੁਕਮਨਾਮਾ ਲਿਆ, ਆਪਣੇ ਮੱਥੇ ਨਾਲ ਲਾਇਆ। ਉਸ ਹੁਕਮਨਾਮੇ ਨੂੰ ਜਿੱਦਾਂ ਜਿੱਦਾਂ ਖੋਲ੍ਹਦਾ ਹੈ, ਬੜਾ ਖੁਸ਼ ਹੁੰਦਾ ਕਿ ਗੁਰੂ ਸਾਹਿਬ ਜੀ ਨੇ ਮੇਰੇ ਵਾਸਤੇ ਕੋਈ ਹੁਕਮ ਭੇਜਿਆ ਹੈ, ਮੇਰੇ ਵੱਡੇ ਭਾਗ ਹੋ ਗਏ ਨੇ। ਜਦੋਂ ਹੁਕਮਨਾਮਾ ਖੋਲ੍ਹਿਆ ਤਾਂ ਵਿੱਚ ਲਿਖਿਆ ਸੀ ਕਿ ਗੁਰੂ ਘਰ ਕਾਰ ਸੇਵਾ ਚੱਲ ਰਹੀ ਹੈ, 500 ਰੁਪਈਆ ਹੋਰ ਕਾਰ ਸੇਵਾ ਦੇ ਵਿੱਚ ਮਾਇਆ ਦਾ ਤੈਨੂੰ ਹੁਕਮ ਲਾਇਆ ਹੈ, 500 ਰੁਪਈਆ ਹੋਰ ਭੇਜੋ। ਸੋ 100 ਰੁਪਈਏ ਦਾ ਤੇ ਪ੍ਰਬੰਧ ਮਸਾਂ ਹੀ ਉਸਨੇ ਘਰ ਦਾ ਕੋਈ ਸਮਾਨ ਵੇਚ ਕੇ ਕੀਤਾ ਸੀ। ਤਾਂ ਹੁਕਮਨਾਮੇ ਦੇ ਉੱਪਰ 500 ਰੁਪਈਆ ਹੋਰ ਸੇਵਾ ਮਹਾਰਾਜ ਨੇ ਲਾਤੀ ਹੈ। ਹੁਣ ਜਿਹੜਾ ਸਿੱਖ ਹੁਕਮਨਾਮਾ ਲੈ ਕੇ ਆਇਆ ਸੀ, ਵੇਖਦਾ ਕਿ ਸ਼ਾਇਦ ਇਹਦੇ ਮੱਥੇ ਉੱਤੇ ਕੋਈ ਤਿਊੜੀਆਂ ਆਉਣਗੀਆਂ ਜਾਂ ਇਹ ਪਰੇਸ਼ਾਨ ਹੋਏਗਾ ਕਿ ਇਹ ਗੁਰੂ ਨੇ ਕੀ ਹੁਕਮ ਭੇਜ ਦਿੱਤਾ, ਗੁਰੂ ਤੇ ਜਾਣਦਾ ਮੈਂ ਗਰੀਬ ਬੜਾ। ਪਰ ਕਿਸੇ ਤਰ੍ਹਾਂ ਦਾ ਕੋਈ ਉਹ ਪਰੇਸ਼ਾਨ ਨਹੀਂ ਹੋਇਆ।
ਸਗੋਂ ਉਸ ਸਿੱਖ ਨੂੰ ਆਖਣ ਲੱਗਾ ਕਿ ਤੂੰ ਇੱਥੇ ਬੈਠ, ਜੇ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਹੈ ਤੇ ਪ੍ਰਬੰਧ ਵੀ ਉਸਨੇ ਕਰ ਦੇਣਾ ਹੈ, ਮੈਂ ਬਾਹਰੋਂ 500 ਰੁਪਈਏ ਦਾ ਪ੍ਰਬੰਧ ਕਰਕੇ ਆਉਣਾ। ਹੁਣ ਉਸ ਗੁਰੂ ਦੇ ਭੇਜੇ ਸਿੱਖ ਨੂੰ ਘਰ ਬਿਠਾਲ ਕੇ ਆਪ ਬਾਹਰ ਚਲਾ ਗਿਆ 500 ਰੁਪਈਏ ਦਾ ਪ੍ਰਬੰਧ ਕਰਨ ਵਾਸਤੇ। ਸੋ ਵੇਖਦਾ ਹੈ ਕਿ ਜਾਵਾਂ ਕਿੱਥੇ, ਕਿੱਥੋਂ ਮੈਨੂੰ 500 ਰੁਪਈਆ ਮਿਲੇਗਾ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਸਨੇ ਕੀ ਵੇਖਿਆ ਕਿ ਬੜੀ ਭੀੜ ਇਕੱਠੀ ਹੋਈ ਹੈ, ਢੋਲ ਵੱਜ ਰਿਹਾ। ਤਾਂ ਛੇਤੀ ਨਾਲ ਇਹ ਵੀ ਢੋਲ ਵਾਲੇ ਦੇ ਕੋਲ ਜਾ ਕੇ ਪੁੱਛਣ ਲੱਗਾ ਕਿ ਕਿਸ ਗੱਲ ਦਾ ਢੰਡੋਰਾ ਪਿੱਟਿਆ ਜਾ ਰਿਹਾ? ਤਾਂ ਉਸ ਢੋਲ ਵਾਲੇ ਨੇ ਆਖਿਆ ਕਿ ਇੱਥੇ ਇੱਕ ਕੁਸ਼ਤੀ ਹੋਣੀ ਬੜੀ ਵੱਡੀ ਅੱਜ, ਮਸਕੀਨੀਆ ਪਹਿਲਵਾਨ ਆ ਬਹੁਤ ਵੱਡਾ, ਉਸਨੇ ਆ ਕੇ ਘੁਲਣਾ ਤੇ ਇਸ ਗੱਲ ਦਾ ਢੰਡੋਰਾ ਪਿੱਟਿਆ ਜਾ ਰਿਹਾ ਕਿ ਜਿਹੜਾ ਵੀ ਕੋਈ ਮਸਕੀਨੀਏ ਪਹਿਲਵਾਨ ਨੂੰ ਢਾਲੇਗਾ, ਉਸ ਨੂੰ 1000 ਰੁਪਈਆ ਇਨਾਮ ਵਜੋਂ ਦਿੱਤਾ ਜਾਏਗਾ ਤੇ ਜਿਹੜਾ ਮਸਕੀਨੀਏ ਪਹਿਲਵਾਨ ਦੇ ਕੋਲੋਂ ਢਹਿ ਜਾਏਗਾ, ਉਸ ਨੂੰ 500 ਰੁਪਈਆ ਇਨਾਮ ਵਜੋਂ ਦਿੱਤਾ ਜਾਏਗਾ। ਤੇ ਸਿੱਖ ਆਖਣ ਲੱਗਾ ਢੋਲ ਵਾਲੇ ਨੂੰ, ਜੇ ਮੈਂ ਮਸਕੀਨੀਏ ਨਾਲ ਘੁਲਾਂ, ਮੈਨੂੰ ਵੀ 500 ਮਿਲੇਗਾ ਜੇ ਮੈਂ ਹਾਰ ਗਿਆ ਤੇ? ਤੇ ਢੋਲ ਵਾਲਾ ਆਖਣ ਲੱਗਾ, ਏਦਾਂ ਅੱਜ ਤੱਕ ਹੋਇਆ ਤੇ ਨਹੀਂ, ਕਿਉਂਕਿ ਜਿਹੜਾ ਵੀ ਮਸਕੀਨੀਏ ਦੇ ਨਾਲ ਘੁਲਿਆ ਉਹ ਮਰ ਗਿਆ, ਅੱਜ ਤੱਕ ਬਚਿਆ ਕੋਈ ਨਹੀਂ ਕਿ ਮਸਕੀਨੀਏ ਦੇ ਕੋਲੋਂ ਕੋਈ ਬਚ ਕੇ ਅਖਾੜੇ ਦੇ ਵਿੱਚੋਂ ਜਿਉਂਦਾ ਬਾਹਰ ਨਿਕਲਿਆ ਹੋਵੇ। ਤਾਂ ਸਿੱਖ ਆਖਣ ਲੱਗਾ, ਨਹੀਂ, ਆਪਣੇ ਮਨ 'ਚ ਵਿਚਾਰ ਕੀਤੀ ਕਿ ਜੇ ਗੁਰੂ ਨੇ ਹੁਕਮ ਲਾਇਆ ਹੈ ਤੇ ਪ੍ਰਬੰਧ ਵੀ ਉਸਨੇ ਕਰ ਦਿੱਤਾ ਹੈ, ਸਰੀਰ ਦੀ ਕਿਹੜੀ ਗੱਲ ਹੈ, ਗੁਰੂ ਦਾ ਦਿੱਤਾ ਹੈ। ਜੇ ਸਰੀਰ ਗੁਰੂ ਲੇਖੇ ਲੱਗ ਵੀ ਗਿਆ ਤੇ ਗੁਰੂ ਦਾ ਹੁਕਮ ਤੇ ਮੰਨਿਆ ਜਾਵੇਗਾ ਨਾ, ਹੁਕਮ ਤੋਂ ਨਹੀਂ ਪਿੱਛੇ ਹਟਣਾ। ਸਿੱਖ ਛੇਤੀ ਨਾਲ ਢੋਲ ਵਾਲੇ ਦੀ ਇਹ ਗੱਲ ਸੁਣ ਕੇ ਅਖਾੜੇ ਵੱਲ ਭੱਜਾ। ਉੱਥੇ ਲਾਗੇ ਇੱਕ ਖੂਹ ਸੀ, ਸਿੱਖ ਨੂੰ ਪਿਆਸ ਬੜੀ ਲੱਗੀ, ਉਹ ਖੂਹ ਦੇ ਉੱਪਰ ਪਾਣੀ ਪੀਣ ਵਾਸਤੇ ਰੁਕਿਆ। ਜਿਸ ਵੇਲੇ ਛੇਤੀ ਨਾਲ ਆਖਦਾ, ਪਰਾਂ ਹੋ ਜਾਓ, ਮੈਨੂੰ ਪਿਆਸ ਲੱਗੀ, ਮੈਨੂੰ ਪਾਣੀ ਪੀ ਲੈਣ ਦਿਓ। ਉਸ ਖੂਹ ਦੇ ਉੱਪਰ ਮਸਕੀਨੀਆ ਪਹਿਲਵਾਨ ਵੀ ਬੈਠਾ ਸੀ। ਸਿੱਖ ਨੂੰ ਉਸ ਦੀ ਪਛਾਣ ਨਹੀਂ ਸੀ। ਮਸਕੀਨੀਏ ਪਹਿਲਵਾਨ ਨੇ ਮਜ਼ਾਕ ਦੇ ਨਾਲ ਉਸ ਸਿੱਖ ਨੂੰ ਆਖਿਆ ਕਿ ਤੈਨੂੰ ਕਾਹਦੀ ਕਾਹਲੀ ਪਈ, ਤੂੰ ਕਿਹੜੀ ਜਾ ਕੇ ਕੁਸ਼ਤੀ ਲੜਨੀ ਆ?
ਤਾਂ ਉਹ ਸਿੱਖ ਆਖਣ ਲੱਗਾ, ਨਹੀਂ, ਮੈਂ ਮਸਕੀਨੀਏ ਪਹਿਲਵਾਨ ਦੇ ਨਾਲ ਕੁਸ਼ਤੀ ਲੜਨੀ ਹੈ। ਉਸ ਸਿੱਖ ਦੇ ਸੁਕੜੇ ਜਿਹੇ ਤੇ ਕਮਜ਼ੋਰ ਸਰੀਰ ਨੂੰ ਵੇਖ ਕੇ ਮਸਕੀਨੀਆ ਕਹਿਣ ਲੱਗਾ ਕਿ ਕਿਉਂ ਅਨਿਆਈਂ ਮੌਤ ਮਰਦਾ, ਵੱਡੇ ਵੱਡੇ ਪਹਿਲਵਾਨ ਮਸਕੀਨੀਏ ਨੇ ਮਾਰਤੇ ਤੇ ਤੇਰੇ ਕੋਲੋਂ ਤੇ ਮਸਕੀਨੀਏ ਦੀ ਇੱਕ ਚਪੇੜ ਵੀ ਨਹੀਂ ਝੱਲੀ ਜਾਣੀ। ਤੇ ਸਿੱਖ ਆਖਣ ਲੱਗਾ, ਪਤਾ ਤੇ ਮੈਨੂੰ ਵੀ ਹੈ ਕਿ ਮਸਕੀਨੀਏ ਦੇ ਨਾਲੋਂ ਮੈਂ ਜਿੱਤ ਨਹੀਂ ਸਕਦਾ, ਪਰ ਸਰੀਰ ਕਰਕੇ ਮਾੜਾ ਹਾਂ, ਬਚਨਾਂ ਕਰਕੇ ਮਾੜਾ ਨਹੀਂ। ਗੁਰੂ ਨੇ ਮੈਨੂੰ ਹੁਕਮ ਭੇਜਿਆ ਮੇਰੇ ਨੇ, 500 ਰੁਪਈਆ ਮੈਨੂੰ ਚਾਹੀਦਾ, ਹੋਰ ਕੋਈ ਚਾਰਾ ਨਹੀਂ। ਜੇ ਮੈਂ ਮਰ ਵੀ ਗਿਆ ਤੇ ਮੇਰਾ ਜੋ 500 ਰੁਪਈਆ ਇਨਾਮ ਮਿਲੇਗਾ, ਇਹ ਗੁਰੂ ਸਾਹਿਬ ਮੇਰੇ ਦੇ ਕੋਲ ਭੇਜ ਦਿਓ। ਮਸਕੀਨੀਆ ਉਹਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਿਆ, ਆਖਣ ਲੱਗਾ, ਇੰਨਾ ਤੂੰ ਸਿਦਕ ਵਾਲਾ ਸਿੱਖ ਹੈ ਭਾਈ, ਗੁਰੂ ਵਾਸਤੇ ਮਰਨ ਵਾਸਤੇ ਤਿਆਰ ਹੋ ਗਿਆ। ਮਸਕੀਨੀਏ ਦੇ ਮਨ ਦੇ ਵਿੱਚ ਉੱਥੇ ਨਿਮਰਤਾ ਆ ਗਈ। ਆਖਣ ਲੱਗਾ, ਹੁਣ ਮੇਰੀ ਗੱਲ ਸੁਣ, ਤੂੰ ਸ਼ਾਇਦ ਨਹੀਂ ਜਾਣਦਾ, ਮਸਕੀਨੀਆ ਪਹਿਲਵਾਨ ਮੈਂ ਹੀ ਹਾਂ, ਪਰ ਅੱਜ ਮੇਰਾ ਜਿੱਤਣ ਨੂੰ ਨਹੀਂ, ਤੇਰੀਆਂ ਗੱਲਾਂ ਸੁਣ ਕੇ ਹਾਰਨ ਨੂੰ ਦਿਲ ਕਰ ਰਿਹਾ। ਇੱਕ ਦੋ ਹੱਥ ਮੈਂ ਤੈਨੂੰ ਅਖਾੜੇ ਦੇ ਵਿੱਚ ਵਿਖਾਵਾਂਗਾ, ਫਿਰ ਤੂੰ ਏਦਾਂ ਕੰਮ ਕਰੀਂ, ਮੈਂ ਥੱਲੇ ਤੇ ਤੂੰ ਮੇਰੇ ਉੱਪਰ ਹੋ ਕੇ ਮੇਰੇ ਮੋਢੇ ਲਗਾ ਦੇਵੀਂ, 1000 ਰੁਪਈਆ ਤੂੰ ਰੱਖ ਲਈਂ ਤੇ 500 ਰੁਪਈਆ ਮੈਨੂੰ ਮਿਲ ਜਾਣਾ, ਤੇਰਾ ਕੰਮ ਹੋ ਜਾਏਗਾ। ਗੁਰੂ ਸਾਹਿਬ ਜੀ ਨੇ ਕਿਰਪਾ ਕਰ ਦਿੱਤੀ, ਆਪ ਮਸਕੀਨੀਏ ਦੇ ਦਿਲ ਦੇ ਵਿੱਚ ਵਸਿਆ। ਏਦਾਂ ਹੋਇਆ, ਅਖਾੜੇ ਵਿੱਚ ਦੋਵੇਂ ਉਤਰੇ। ਲੋਕ ਮਖੌਲ ਕਰਦੇ, ਵੇਖੋ ਆਂਹਦੇ ਸੁਕੜਾ ਸਿੱਖ ਜਿਹੜਾ, ਇਹਨੇ ਅੱਜ ਮਸਕੀਨੀਏ ਦੇ ਕੋਲੋਂ ਮਰ ਜਾਣਾ। ਪਰ ਜਦੋਂ ਦੋਨਾਂ ਨੇ ਗੱਲ ਮੇਲੀ ਸੀ, ਇੱਕ ਦੋ ਫੜਕੇ ਮਸਕੀਨੀਏ ਪਹਿਲਵਾਨ ਨੇ ਮਾਰੇ, ਸਿੱਖ ਨੂੰ ਇੱਧਰ ਉੱਧਰ ਸੁੱਟਿਆ ਤੇ ਫਿਰ ਮਸਕੀਨੀਆ ਢਹਿ ਗਿਆ ਤੇ ਸਿੱਖ ਜਿੱਤ ਗਿਆ। 1000 ਰੁਪਈਆ ਇਨਾਮ ਸਿੱਖ ਨੂੰ ਮਿਲਿਆ, 500 ਰੁਪਈਆ ਉਸ ਮਸਕੀਨੀਏ ਪਹਿਲਵਾਨ ਨੇ ਲਿਆ। ਸਿੱਖ ਨੇ ਮਸਕੀਨੀਏ ਦਾ ਧੰਨਵਾਦ ਕੀਤਾ, ਤੁਰਨ ਲੱਗਾ ਤੇ ਮਸਕੀਨੀਆ ਆਖਦਾ, ਨਹੀਂ, ਹੁਣ ਏਦਾਂ ਨਾ ਜਾ ਇੱਥੋਂ, ਮੈਂ ਤੇਰੀਆਂ ਗੱਲਾਂ ਸੁਣ ਕੇ ਬੜਾ ਪ੍ਰਭਾਵਿਤ ਹੋਇਆ। ਜਿਸ ਗੁਰੂ ਸਾਹਿਬ ਵਾਸਤੇ ਤੂੰ ਆਪਣੀ ਜਾਨ ਦੇਣ ਵਾਸਤੇ, ਕੁਰਬਾਨ ਹੋਣ ਵਾਸਤੇ ਤਿਆਰ ਹੈ, ਮੈਨੂੰ ਉਹਨਾਂ ਦੇ ਦਰਸ਼ਨ ਕਰਾ। ਸਿੱਖ ਆਖਣ ਲੱਗਾ, ਭਾਈ, ਉਹ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਰਹਿੰਦੇ ਆ ਤੇ ਉੱਥੇ ਮੇਰੇ ਨਾਲ ਚੱਲ, ਤੈਨੂੰ ਦਰਸ਼ਨ ਕਰਾ ਦਿੰਨੇ ਆਂ। ਉੱਥੋਂ ਸਿੱਖ ਆਪਣੇ ਘਰ ਆਇਆ। ਘਰੋਂ ਉਸ ਸਿੱਖ ਨੂੰ ਲਿਆ ਜਿਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭੇਜਿਆ ਸੀ।
ਤਿੰਨੇ ਜਣੇ ਜਦੋਂ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ, ਜਿੱਥੇ ਇਕਾਂਤ ਜਗ੍ਹਾ ਤੇ ਬੈਠ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਭਾਈ ਗੁਰਦਾਸ ਜੀ ਪਾਸੋਂ ਲਿਖਵਾ ਰਹੇ ਸਨ। ਜਦੋਂ ਜਾ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹਨਾਂ ਨੇ ਸੀਸ ਝੁਕਾਇਆ, ਮੱਥਾ ਟੇਕਿਆ, ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਵੇਲੇ ਉਸ ਮਸਕੀਨੀਏ ਪਹਿਲਵਾਨ ਦੀ ਨਿਮਰਤਾ ਨੂੰ ਵੇਖਦਿਆਂ ਹੋਇਆਂ ਉਹਦਾ ਨਾਮ ਪਾਵਨ ਬਾਣੀ ਵਿੱਚ ਦਰਜ ਕਰ ਦਿੱਤਾ ਕਿ ਸੁਖੀ ਬਸੇ ਮਸਕੀਨੀਆਂ, ਆਪ ਨਿਵਾਰ ਤਲੇ ਮਸਕੀਨੀਆਂ, ਤੂੰ ਸਦਾ ਹੀ ਸੁਖੀ ਵਸੇਂਗਾ, ਕਿਉਂਕਿ ਤੂੰ ਆਪਣੇ ਸਰੀਰ ਦੇ ਤਗੜੇ ਹੋਣ ਦਾ ਮਾਣ ਨਹੀਂ ਕੀਤਾ, ਆਪ ਤੂੰ ਢਹਿ ਗਿਆ ਤੇ ਸਿੱਖ ਨੂੰ ਜਿਤਾ ਦਿੱਤਾ। ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਬ ਗਲੇ ਨੇ, ਤੇ ਵੱਡੇ ਵੱਡੇ ਹੰਕਾਰੀ ਗਰਬ ਹੰਕਾਰ ਦੇ ਵਿੱਚ ਹੀ ਗਲ ਗਏ। ਤੇ ਸਾਰਿਆਂ ਨੂੰ ਸਾਂਝਾ ਉਪਦੇਸ਼ ਇਸ ਪੰਕਤੀ ਦੁਆਰਾ ਮਹਾਰਾਜ ਇਹ ਦਿੰਦੇ ਹਨ, ਮਸਕੀਨੀਆਂ ਗਰੀਬ ਨੂੰ ਵੀ ਆਖਦੇ ਨੇ ਕਿ ਜਿਹੜਾ ਜੀਵ ਧਨ ਦੌਲਤ ਦੇ ਹੁੰਦਿਆਂ ਹੋਇਆਂ ਵੀ ਮਨ ਕਰਕੇ ਗਰੀਬ ਕਰਕੇ ਰਹਿੰਦਾ ਹੈ ਨਾ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਹਿਰਦੇ ਕਰਕੇ ਗਰੀਬ ਭਾਵ ਨਿਮਰਤਾ ਦੇ ਵਿੱਚ ਰਹਿੰਦਾ ਹੈ, ਉਹ ਧਨ ਦੌਲਤ ਦਾ ਮਾਣ ਹੰਕਾਰ ਕਰਕੇ ਦੁਖੀ ਨਹੀਂ ਹੁੰਦਾ, ਉਹ ਸੁਖੀ ਵਸਦਾ ਹੈ ਜੋ ਆਪ ਨੀਵਾਂ ਹੋ ਕੇ ਰਹਿੰਦਾ ਹੈ। ਤੇ ਜਿਹੜੇ ਉੱਚੇ ਹੋ ਕੇ ਰਹਿੰਦੇ ਨੇ ਵੱਡੇ ਵੱਡੇ ਅਹੰਕਾਰੀਆਂ, ਉਹ ਆਪਣੇ ਹੰਕਾਰ ਦੇ ਵਿੱਚ ਹੀ ਗਲਦੇ ਤੇ ਸੜਦੇ ਰਹਿੰਦੇ ਨੇ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਪਦੇਸ਼ ਬਖਸ਼ਿਆ। ਸੋ ਇਹ ਮਸਕੀਨੀਏ ਪਹਿਲਵਾਨ ਦੀ ਸਾਖੀ ਆਪ ਜੀ ਨਾਲ ਸਾਂਝੀ ਕੀਤੀ ਹੈ। ਹੋਈਆਂ ਗਲਤੀਆਂ ਭੁੱਲਾਂ ਦੀ ਮਹਾਰਾਜ ਖਿਮਾ ਕਰਨ, ਅੱਗੇ ਤੋਂ ਸਤਿਗੁਰੂ ਪਾਤਸ਼ਾਹ ਸੁਮੱਤ ਬਖਸ਼ਣ। ਸੋ ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਸੰਗਤਾਂ ਸਤਿਗੁਰਾਂ ਦਾ ਇਤਿਹਾਸ ਪੜ੍ਹ ਸਕਣ, ਸੁਣ ਸਕਣ। ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।